ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਗਰਮੀਆਂ ਸ਼ੁਰੂ ਹੋ ਗਈਆਂ ਨੇ ਤੇ ਬੱਚੇ ਨੇ ਜਿਹੜੇ ਬਾਰ-ਬਾਰ ਕੋਲਡ ਡਰਿੰਕਸ ਦੀ ਡਿਮਾਂਡ ਕਰਦੇ ਨੇ। ਅੱਜ ਆਪਾਂ ਘਰ ਦੇ ਵਿੱਚ ਹੀ ਬਹੁਤ ਵਧੀਆ ਡਰਿੰਕ ਕੱਚੇ ਅੰਬਾਂ ਦੀ ਆ ਜਿਹੜੀ ਬਣਾ ਕੇ ਤਿਆਰ ਕਰਾਂਗੇ। ਇਹ ਜਿਹੜੇ ਡਰਿੰਕ ਆ ਬਹੁਤ ਹੀ ਵਧੀਆ ਤੇ ਟੇਸਟੀ ਬਣਦੀ ਆ ਤੇ ਆਪਣੇ ਜਿਹੜੇ ਬੱਚੇ ਨੇ ਉਹ ਬਾਹਰਲੀਆਂ ਡਰਿੰਕਾਂ ਪੀਣੀਆਂ ਜਿਵੇਂ ਜ਼ਿਆਦਾ ਪਸੰਦ ਕਰਦੇ ਨੇ, ਫੈਂਟਾ, ਕੋਕ ਵਗੈਰਾ, ਮਾਜ਼ਾ ਵਗੈਰਾ, ਉਹਨਾਂ ਨਾਲੋਂ ਇਹ ਡਰਿੰਕ ਆ ਜਿਹੜੀ ਕਿਤੇ ਬਿਹਤਰ ਆ। ਇਹ ਡਰਿੰਕ ਮਾਰਕੀਟ ਵਿੱਚ ਮਿਲਣ ਵਾਲੀਆਂ ਫੈਂਟਾ, ਕੋਕ ਅਤੇ ਜਿਵੇਂ ਕਿ ਮਾਜ਼ਾ, ਫਰੂਟੀ ਵਗੈਰਾ ਆਪਾਂ ਪੀਂਦੇ ਹਾਂ, ਉਹਨਾਂ ਦੇ ਵਿੱਚ ਕੈਮੀਕਲ ਪਾਏ ਹੁੰਦੇ ਨੇ ਉਹਨਾਂ ਨੂੰ ਫਰੈਸ਼ ਰੱਖਣ ਦੇ ਲਈ। ਇਹਦੇ ਵਿੱਚ ਜਿਹੜੀ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ, ਆਪਾਂ ਕੱਚੇ ਅੰਬਾਂ ਤੋਂ ਤਿਆਰ ਕਰਾਂਗੇ। ਇਹਦੇ ਵਿੱਚ ਕੋਈ ਵੀ ਇੱਦਾਂ ਦੀ ਆਪਾਂ ਚੀਜ਼ ਨਹੀਂ ਵਰਤਦੇ। ਤੇ ਚਲੋ ਆਪਾਂ ਇਹ ਜਿਹੜੀ ਡਰਿੰਕ ਆ ਉਹ ਬਣਾਉਣ ਦੀ ਤਿਆਰੀ ਕਰਦੇ ਹਾਂ। ਇਹਦੇ ਲਈ ਆਪਾਂ ਨੇ ਕੱਚੀਆਂ ਅੰਬੀਆਂ ਨੇ ਜਿਹੜੀਆਂ ਇਹ ਪਹਿਲਾਂ ਹੀ ਛਿੱਲ ਕੇ ਰੱਖ ਲਈਆਂ ਸੀਗੀਆਂ। ਇਹ ਆਪਾਂ ਨੇ ਵੈਸੇ ਤਾਂ ਚਟਣੀ ਬਣਾਉਣ ਦੇ ਲਈ ਛਿੱਲੀਆਂ ਸੀਗੀਆਂ ਤੇ ਬੱਚੇ ਕਹਿਣ ਲੱਗੇ ਕਿ ਆਪਾਂ ਚਟਣੀ ਬਾਅਦ ਵਿੱਚ ਤਿਆਰ ਕਰ ਲਾਂਗੇ, ਪਹਿਲਾਂ ਸਾਨੂੰ ਡਰਿੰਕ ਤਿਆਰ ਕਰਕੇ ਦਿਓ। ਸੋ ਇਸ ਕਰਕੇ ਆਪਾਂ ਨੇ ਪਹਿਲਾਂ ਇਹ ਥੋੜ੍ਹੀਆਂ ਜਿਹੀਆਂ ਕਾਲੀਆਂ ਹੋ ਗਈਆਂ ਸੀਗੀਆਂ ਰੱਖੀਆਂ ਹੋਈਆਂ, ਪਰ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ। ਧੋ ਕੇ ਆਪਾਂ ਇਹਨਾਂ ਨੂੰ ਇੱਕ ਕੁੱਕਰ ਦੇ ਵਿੱਚ ਪਾ ਲੈਣਾ ਤੇ ਥੋੜ੍ਹੀਆਂ ਜਿਹੀਆਂ ਅੰਬੀਆਂ ਆਪਾਂ ਚਟਣੀ ਵਾਸਤੇ ਕੱਟ ਵੀ ਲਈਆਂ ਸੀਗੀਆਂ, ਫਿਰ ਆਪਾਂ ਨੇ ਉਹ ਵੀ ਇਹਦੇ ਵਿੱਚ ਹੀ ਜਿਹੜੀਆਂ ਪਾ ਲਈਆਂ ਨੇ। ਇਹਨਾਂ ਦੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਦੋ ਤਿੰਨ ਕੁ ਵਿਸਲਾਂ ਨੇ ਜਿਹੜੀਆਂ ਆਪਾਂ ਨੇ ਮਰਾ ਲੈਣੀਆਂ ਨੇ। ਤੇ ਹੁਣ ਆਪਾਂ ਇਹਨਾਂ ਦਾ ਮਸਾਲਾ ਤਿਆਰ ਕਰਾਂਗੇ। ਮਸਾਲੇ ਦੇ ਲਈ 2 ਚਮਚੇ ਆਪਾਂ ਨੇ ਸੌਂਫ ਦੇ ਲਏ ਨੇ ਤੇ 2 ਹੀ ਨਾਲ ਆਪਾਂ ਨੇ ਜੀਰੇ ਦੇ ਲਏ ਨੇ। ਇਹ ਸੌਂਫ ਆ ਜਿਹੜੀ ਆਪਾਂ ਨੇ ਹਲਕੀ ਜਿਹੀ ਭੁੰਨ ਲੈਣੀ ਆ, ਜਦੋਂ ਤੱਕ ਇਹਦੇ ਵਿੱਚ ਕਿ ਖੁਸ਼ਬੂ ਜਿਹੀ ਨਾ ਆਉਣ ਲੱਗ ਜਾਵੇ। ਆਪਾਂ ਸੌਂਫ ਆ ਜਿਹੜੀ ਇਹ ਤਵੇ ਦੇ ਉੱਪਰ ਭੁੰਨ ਲਈ ਆ ਤੇ ਇਸੇ ਤਰ੍ਹਾਂ ਹੀ ਬਾਅਦ ਵਿੱਚ ਆਪਾਂ ਇਹਦੇ ਵਿੱਚ ਜੀਰਾ ਭੁੰਨਾਂਗੇ। ਜੀਰੇ ਨੂੰ ਆਪਾਂ ਨੇ ਹਲਕਾ ਜਿਹਾ ਹੀ ਭੁੰਨਣਾ ਹੈ, ਹਲਕਾ ਜਿਹਾ ਹੀ ਬਰਾਊਨ ਕਰਾਂਗੇ, ਜ਼ਿਆਦਾ ਆਪਾਂ ਨੇ ਕਾਲਾ ਨਹੀਂ ਕਰਨਾ ਹੈਗਾ ਇਹਨੂੰ। ਤੇ ਦੇਖੋ ਆਪਣੀਆਂ ਦੋਨੋਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੇ ਭੁੰਨ ਲਈਆਂ ਨੇ। ਤੇ ਪਹਿਲਾਂ ਹੁਣ ਆਪਾਂ ਸੌਂਫ ਆ ਜਿਹੜੀ ਉਹਨੂੰ ਗ੍ਰਾਈਂਡ ਕਰ ਲਾਂਗੇ ਮਿਕਸੀ ਦੇ ਵਿੱਚ ਪਾ ਕੇ। ਤੇ ਦੇਖੋ ਹੁਣ ਆਪਾਂ ਮਿਕਸੀ ਦੇ ਵਿੱਚ ਪਾ ਲਈ ਆ ਸੌਂਫ ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਆਪਾਂ 2 ਚਮਚੇ ਸੌਂਫ ਦੇ ਲਏ ਨੇ, ਆਪਾਂ ਘੱਟ ਵੱਧ ਦੇਖ ਕੇ ਪਾਵਾਂਗੇ, ਇਸ ਕਰਕੇ ਆਪਾਂ ਇਹਨੂੰ ਅਲੱਗ-ਅਲੱਗ ਹੀ ਪੀਸਾਂਗੇ। ਜੇਕਰ ਤੁਸੀਂ ਇਕੱਠੀ ਪੀਸਣਾ ਚਾਹੋ ਤਾਂ ਇਕੱਠੀ ਵੀ ਪੀਸ ਸਕਦੇ ਹੋ। ਤੇ ਇੱਧਰ ਆਪਣੀ ਸੌਂਫ ਆ ਜਿਹੜੀ ਆਪਾਂ ਪੀਸ ਲਈ ਆ। ਤੇ ਇਸ ਤੋਂ ਬਾਅਦ ਆਪਾਂ ਜੀਰਾ ਹੈ ਜਿਹੜਾ ਉਹ ਵੀ ਪੀਸ ਲੈਣਾ। ਸੌਂਫ ਤੇ ਜੀਰੇ ਨਾਲ ਕੀ ਹੈ ਕਿ ਜਿਹੜਾ ਆਪਣਾ ਹਾਜ਼ਮਾ ਹੈ ਉਹ ਬਿਲਕੁਲ ਵਧੀਆ ਹੋ ਜਾਂਦਾ ਹੈ। ਜਿਵੇਂ ਆਪਾਂ ਸ਼ਹਿਰੋਂ ਕੋਲਡ ਡਰਿੰਕਸ ਵਗੈਰਾ ਪੀਂਦੇ ਹਾਂ, ਉਹਨਾਂ ਦੇ ਨਾਲ ਕੀ ਆ ਕਿ ਆਪਣੀ ਉਸ ਟਾਈਮ ਦੀ ਪਿਆਸ ਆ ਤਾਂ ਜਿਹੜੀ ਬੁਝ ਜਾਂਦੀ ਆ ਅਤੇ ਬਾਅਦ ਵਿੱਚ ਜਿਹੜੀ ਆਪਾਂ ਨੂੰ ਪਾਣੀ ਦੀ ਤੋੜ ਆ ਉਹ ਬਹੁਤ ਜ਼ਿਆਦਾ ਲੱਗਦੀ ਆ ਉਹਨਾਂ ਦੇ ਵਿੱਚ, ਕਿਉਂਕਿ ਕੈਮੀਕਲਸ ਜ਼ਿਆਦਾ ਪਾਏ ਹੁੰਦੇ ਨੇ। ਅਤੇ ਹੁਣ ਆਪਾਂ ਜੀਰਾ ਏ ਜਿਹੜਾ, ਜੀਰਾ ਵੀ ਭੁੰਨ ਲੈਣਾ, ਸੋਰੀ, ਪੀਸ ਲੈਣਾ। ਅਤੇ ਹੁਣ ਆਪਣਾ ਜੀਰਾ ਵੀ ਪੀਸਿਆ ਗਿਆ ਏ ਅਤੇ ਬਾਕੀ ਜਿਹੜੇ ਆਪਣੇ ਮਸਾਲੇ ਇਹਦੇ ਵਿੱਚ ਹੋਰ ਐਡ ਹੋਣੇ ਨੇ, ਆਪਾਂ ਉਹ ਤੁਹਾਨੂੰ ਨਾਲ ਦੀ ਨਾਲ ਦਿਖਾ ਦੇਵਾਂਗੇ। ਆਪਾਂ ਨੇ ਹੁਣ ਜੀਰੇ ਨੂੰ ਵੀ ਇੱਕ ਕੌਲੀ ਦੇ ਵਿੱਚ ਕੱਢ ਲਿਆ ਏ। ਇਸੇ ਤਰ੍ਹਾਂ ਇਹ ਜਿਵੇਂ ਕਿ ਹੁਣ ਮੌਸਮ ਅੰਬੀਆਂ ਦਾ, ਇਸੇ ਤਰ੍ਹਾਂ ਤੁਸੀਂ ਇਹ ਜਿਹੜੇ ਡਰਿੰਕ ਆਪਣੇ ਬੱਚਿਆਂ ਨੂੰ ਬਣਾ ਕੇ ਤਿਆਰ ਕਰਕੇ ਦੇ ਸਕਦੇ ਹੋ। ਜੇਕਰ ਮਹਿਮਾਨਾਂ ਨੇ ਆਉਣਾ ਹੋਵੇ ਤਾਂ ਵੀ ਇਹ ਡਰਿੰਕ ਆ ਜਿਹੜੀ ਬਹੁਤ ਹੀ ਸਵਾਦਿਸ਼ਟ ਬਣਦੀ ਆ, ਤੁਸੀਂ ਦੇ ਸਕਦੇ ਹੋ। ਇੱਧਰ ਆਪਣੇ ਜਿਹੜੇ ਅੰਬ ਨੇ ਉਹ ਬਿਲਕੁਲ ਪੱਕ ਗਏ ਨੇ ਅਤੇ ਹੁਣ ਆਪਾਂ ਨੇ ਇਹਨਾਂ ਨੂੰ ਇੱਕ ਝਰਨੀ ਦੇ ਵਿੱਚ ਠੰਡੇ ਹੋਣ ਦੇ ਲਈ ਰੱਖ ਦੇਣਾ। ਇਹ ਜਿਹੜੇ ਅੰਬ ਸੀਗੇ ਬਿਲਕੁਲ ਕੱਚੇ ਸੀਗੇ, ਇਹਨਾਂ ਦੀ ਜਿਹੜੀ ਗੁਠਲੀ ਆ ਉਹ ਵੀ ਹਜੇ ਮਤਲਬ ਕਿ ਬਹੁਤ ਨਰਮ ਗੁਠਲੀ ਸੀਗੀ ਇਹਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਗੁਠਲੀ ਦੇ ਵਿੱਚ ਵਾਲ ਜਿਹੇ ਆ ਜਾਂਦੇ ਨੇ, ਰੇਸ਼ੇ ਬਣਨੇ ਸ਼ੁਰੂ ਹੋ ਜਾਂਦੇ ਨੇ, ਉਹ ਹਜੇ ਇਹਦੇ ਵਿੱਚ ਬਣੇ ਨਹੀਂ ਸੀਗੇ। ਇਹ ਆਪਣੇ ਘਰ ਦੇ ਹੀ ਅੰਬ ਸੀਗੇ, ਆਪਾਂ ਘਰੋਂ ਹੀ ਤੋੜ ਕੇ ਰੱਖੇ ਹੋਏ ਸੀ। ਹੁਣ ਆਪਾਂ ਇਹਨਾਂ ਨੂੰ ਸਾਰੇ ਪਲਪ ਇਹਦਾ ਕੱਢ ਲਿਆ ਸੀਗਾ ਅਤੇ ਆਪਾਂ ਇੱਕ ਮਿਕਸਰ ਜਾਰ ਦੇ ਵਿੱਚ ਇਹਨਾਂ ਨੂੰ ਪਾ ਲਿਆ ਏ। ਉਹਦੇ ਵਿੱਚ ਆਪਾਂ 1 ਇੰਚ ਅਦਰਕ ਦਾ ਟੁਕੜਾ ਪਾਇਆ ਏ ਅਤੇ ਨਾਲ ਹੀ ਦੋ ਕੱਟੀਆਂ ਹਰੀਆਂ ਮਿਰਚਾਂ ਨੇ, ਉਹਨਾਂ ਨੂੰ ਪਾਵਾਂਗੇ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਸੇਂਧੇ ਨਮਕ ਦਾ ਪਾਵਾਂਗੇ, ਅੱਧਾ ਚਮਚਾ ਨਾਲ ਆਪਾਂ ਇਹਦੇ ਵਿੱਚ ਕਾਲਾ ਨਮਕ ਐਡ ਕਰ ਲਵਾਂਗੇ। ਕਾਲੇ ਨਮਕ ਨਾਲ ਕੀ ਹੈ ਕਿ ਉਹ ਫਲੇਵਰ ਵਧੀਆ ਹੁੰਦਾ ਅਤੇ ਖਾਣ ਪੀਣ ਦੇ ਵਿੱਚ ਵੀ ਬਹੁਤ ਟੇਸਟੀ ਹੁੰਦਾ ਅਤੇ ਡਾਈਜੈਸ਼ਨ ਵੀ ਵਧੀਆ ਰੱਖਦਾ। ਹੁਣ ਨਾਲ ਹੀ ਆਪਾਂ ਇਹਦੇ ਵਿੱਚ ਅੱਧਾ ਚਮਚਾ ਕਾਲੀ ਮਿਰਚ ਦਾ ਪਾ ਲੈਣਾ ਅਤੇ ਪੌਣਾ ਕੁ ਚਮਚਾ ਇਹਦੇ ਵਿੱਚ ਆਪਾਂ ਸੌਂਫ ਪਾਵਾਂਗੇ, ਸੌਂਫ ਦਾ ਪਾਊਡਰ, ਅਤੇ ਨਾਲ ਹੀ ਪੌਣਾ ਚਮਚਾ ਇਹਦੇ ਵਿੱਚ ਆਪਾਂ ਨੇ ਜਿਹੜਾ ਭੁੰਨਿਆ ਹੋਇਆ ਜੀਰਾ ਪਾਊਡਰ ਸੀਗਾ ਆਪਣਾ, ਉਹ ਪਾ ਲੈਣਾ। ਅਤੇ ਆਪਾਂ ਨੇ ਦੋ ਤਿੰਨ ਹੀ ਬੇਸਿਕ ਜਿਹੇ ਮਸਾਲੇ ਲਏ ਨੇ। ਜੇਕਰ ਤੁਸੀਂ ਹੋਰ ਵੀ ਮਸਾਲੇ ਸਪਾਈਸੀ ਜਾਂ ਘੱਟ ਵੱਧ ਆਪਣੇ ਹਿਸਾਬ ਨਾਲ ਲੈਣਾ ਪਸੰਦ ਕਰਦੇ ਹੋ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਪਰ ਜ਼ਿਆਦਾ ਮਸਾਲਿਆਂ ਦੇ ਵਿੱਚ ਕੀ ਹੈ ਕਿ ਫਲੇਵਰ ਆ ਜਿਹੜਾ ਅਸਲੀ ਉਹ ਕਿਤੇ ਨਾ ਕਿਤੇ ਖਤਮ ਹੀ ਹੋ ਜਾਂਦਾ। ਇਸ ਕਰਕੇ ਆਪਾਂ ਨੇ ਥੋੜ੍ਹੇ ਮਸਾਲੇ ਨੇ ਜਿਹੜੇ ਉਹ ਇਸਤੇਮਾਲ ਕੀਤੇ ਨੇ। ਆਪਣੀਆਂ ਅੰਬੀਆਂ ਸੀਗੀਆਂ ਬਿਲਕੁਲ ਕੱਚੀਆਂ ਸੀ ਅਤੇ ਦੇਖੋ ਕਿੰਨਾ ਸੋਹਣਾ ਸਮੂਥ ਪੇਸਟ ਬਣ ਕੇ ਤਿਆਰ ਹੋ ਗਿਆ ਏ। ਜੇਕਰ ਤੁਸੀਂ ਇਹਨੂੰ ਛਾਣਨਾ ਚਾਹੋ ਤਾਂ ਛਾਣ ਵੀ ਸਕਦੇ ਹੋ ਅਤੇ ਮੇਰੀ ਬੇਟੀ ਨੇ ਆ ਜਿਹੜਾ ਇਹ ਰੈਸਪੀ ਬਣਾਈ ਹੈ, ਬਿਨਾਂ ਛਾਣੇ ਹੀ ਬਣਾਈ ਆ। ਅਤੇ ਇੱਧਰ ਆਪਾਂ ਨੇ ਅੱਧਾ ਕੁ ਕਿੱਲੋ ਆ ਜਿਹੜਾ ਪਾਣੀ ਲੈ ਲਿਆ ਏ। ਪਾਣੀ ਦੇ ਵਿੱਚ ਆਪਾਂ ਨੇ 125 ਕੁ ਗ੍ਰਾਮ ਦੇ ਕਰੀਬਨ ਆਪਾਂ ਚੀਨੀ ਲਵਾਂਗੇ। ਚੀਨੀ ਆ ਜਿਹੜੀ ਇਹ ਵੀ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਲੈ ਲਓਗੇ। ਜੇਕਰ ਜ਼ਿਆਦਾ ਮਿੱਠਾ ਪੀਣਾ ਪਸੰਦ ਕਰਦੇ ਹੋ ਤਾਂ ਤੁਸੀਂ ਮਿੱਠਾ ਜ਼ਿਆਦਾ ਵੀ ਪਾ ਸਕਦੇ ਹੋ। ਆਪਾਂ ਥੋੜ੍ਹਾ ਜਿਹਾ ਇਹਨੂੰ ਖੱਟੇਪਨ 'ਤੇ ਰੱਖਾਂਗੇ।
ਆਪਾਂ ਨੇ ਫਿਰ ਹੁਣ ਚੀਨੀ ਨੂੰ ਆ ਜਿਹੜਾ ਬਿਲਕੁਲ ਮੈਲਟ ਕਰ ਲੈਣਾ ਅਤੇ ਇਹਨੂੰ ਥੋੜ੍ਹਾ ਜਿਹਾ ਗਾੜ੍ਹਾ ਹੋਣ ਤੱਕ ਪਕਾ ਲੈਣਾ। ਆਪਾਂ ਨੇ ਦੋ ਤਾਰ ਜਾਂ ਇੱਕ ਤਾਰ ਦੀ ਇਹਦੀ ਚਾਸ਼ਣੀ ਨਹੀਂ ਬਣਾਉਣੀ ਹੈਗੀ। ਜਦੋਂ ਆਪਣੀ ਚਾਸ਼ਣੀ ਹੈ ਜਿਹੜੀ ਰਿੱਝਣ ਲੱਗ ਜੂਗੀ, ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਪਲਪ ਆ ਉਹ ਐਡ ਕਰ ਲਵਾਂਗੇ। ਪਲਪ ਨੂੰ ਵੀ ਆਪਾਂ ਨੇ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਇਹ ਥੋੜ੍ਹਾ ਜਿਹਾ ਗਾੜ੍ਹਾ ਨਹੀਂ ਹੋ ਜਾਂਦਾ। ਆਪਾਂ ਜ਼ਿਆਦਾ ਦੇਰ ਤੱਕ ਨਹੀਂ ਇਹਨੂੰ ਪਕਾਉਣਾ। ਅਤੇ ਹੁਣ ਆਪਾਂ ਨੇ ਇੱਕ ਮਧਾਣੀ ਦੀ ਮਦਦ ਨਾਲ ਇਹਨੂੰ ਬਿਲਕੁਲ ਇੱਕ ਮਿੱਕ ਕਰ ਲਿਆ ਏ, ਤਾਂ ਕਿ ਜਿਹੜਾ ਆਪਣਾ ਇਹ ਸਾਰਾ ਬੈਟਰ ਉਹ ਚੰਗੀ ਤਰ੍ਹਾਂ ਰਿੱਝ ਜਾਵੇ। ਆਪਾਂ ਨੇ ਇੱਕ ਦੋ ਉਬਾਲੀਆਂ ਹੀ ਇਹਨੂੰ ਦਵਾਉਣੀਆਂ ਨੇ, ਆਪਾਂ ਜ਼ਿਆਦਾ ਨਹੀਂ ਪਕਾਉਣਾ। ਅਤੇ ਇੱਕ ਆਪਾਂ ਇਹਦੇ ਵਿੱਚ ਨਿੰਬੂ ਆ ਜਿਹੜਾ ਉਹ ਪਾ ਲੈਣਾ। ਨਿੰਬੂ ਦੇ ਨਾਲ ਵੀ ਟੇਸਟ ਆ ਜਿਹੜਾ ਬਹੁਤ ਵਧੀਆ ਹੋ ਜਾਂਦਾ। ਅਤੇ ਇਸੇ ਤਰ੍ਹਾਂ ਜਿਹੜੀ ਇਹ ਰੈਸਪੀ ਹੈ ਬਣਾਉਣੀ ਬਹੁਤ ਹੀ ਸੌਖੀ ਆ। ਇਹਨੂੰ ਤੁਸੀਂ ਸਾਰੀ ਗਰਮੀ ਸਟੋਰ ਕਰਕੇ ਵੀ ਰੱਖ ਸਕਦੇ ਹੋ। ਇਹ 3-4 ਮਹੀਨੇ ਆਰਾਮ ਨਾਲ ਸਟੋਰ ਹੋ ਜਾਂਦੀ ਆ। ਜਦੋਂ ਤੁਹਾਡੇ ਘਰ ਮਹਿਮਾਨਾਂ ਨੇ ਆਉਣਾ ਹੋਵੇ ਤਾਂ ਤੁਸੀਂ 3-4 ਚਮਚ ਨੇ ਜਿਹੜੇ ਗਲਾਸ ਦੇ ਵਿੱਚ ਪਾ ਕੇ ਉੱਪਰ ਦੀ ਬਰਫ਼ ਔਰ ਪਾਣੀ ਐਡ ਕਰਕੇ ਆਪਣੇ ਮਹਿਮਾਨਾਂ ਨੂੰ ਦੇ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਰੈਸਪੀਆਂ ਪਸੰਦ ਆਉਂਦੀਆਂ ਹੋਣ ਤਾਂ ਮੇਰੀ ਰੈਸਪੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅਤੇ ਨਾਲ ਹੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਮੇਰੀ ਰੈਸਪੀ ਹੈ ਜਿਹੜੀ ਤੁਹਾਨੂੰ ਕਿੱਦਾਂ ਦੀ ਲੱਗੀ ਆ, ਅਤੇ ਨਾਲ ਹੀ ਮੇਰੇ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਿਓ। ਇਸੇ ਤਰ੍ਹਾਂ ਹੀ ਮੇਰੀਆਂ ਹੋਰ ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ ਬੈਲ ਆਈਕਨ ਦੇ ਉੱਪਰ ਵੀ ਕਲਿੱਕ ਕਰ ਲਿਓ, ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸੇ ਤਰ੍ਹਾਂ ਹੀ ਆਪਣੀ ਜਿਹੜੀ ਡਰਿੰਕ ਆਪਾਂ ਨੇ ਸਾਰੀ ਇਹ ਸਟੋਰ ਕਰਕੇ ਰੱਖ ਲਈ ਆ ਅਤੇ ਆਪਣੀ ਡਰਿੰਕ ਆ ਜਿਹੜੀ ਬਣ ਕੇ ਤਿਆਰ ਹੋ ਗਈ ਹੈ।